ਹੁਣ ਲੋਕ ਕੈਨੇਡਾ ਅਮਰੀਕਾ ਕਿਉਂ ਭੱਜਦੇ ਸੀ? ਉੱਥੇ ਮੈਂ ਇੱਕ ਵਾਰੀ ਦੇਖਿਆ, ਇੱਕ ਮਾੜਾ ਜਿਹਾ ਨਾ ਛੋਟੇ ਚਿੜੀ ਵਰਗਾ ਕਹਿ ਲਓ ਜਾਨਵਰ ਤਾਰ 'ਚ ਫਸਿਆ ਹੋਇਆ। ਉੱਥੇ ਐਂਬੂਲੈਂਸ ਵੀ ਖੜ੍ਹੀ ਆ, ਉੱਥੇ ਫਾਇਰ ਬ੍ਰਿਗੇਡ ਵੀ ਖੜ੍ਹੀ ਆ, ਉੱਥੇ ਡਾਕਟਰਾਂ ਦੀਆਂ ਟੀਮਾਂ ਖੜ੍ਹੀਆਂ। ਕਦੇ ਹਿੰਦੁਸਤਾਨ 'ਚ ਹੋ ਸਕਦਾ ਇਹੋ ਜਿਹਾ ਕੁਛ?
ਹੂੰ ਨਹੀਂ, ਜੇ ਸਿਸਟਮ ਸੰਭਾਲਿਆ ਜਾਵੇ ਫਿਰ ਹੋ ਵੀ ਸਕਦਾ ਆ।
ਇੱਥੇ ਡਾਂਗ ਮਾਰ ਕੇ ਮਾਰ ਨਹੀਂ। ਮੇਰਾ ਰੌਲਾ ਪਤਾ ਕੀ ਹੈ, ਜਿਹੜਾ ਅਸਲੀ ਮੈਂ ਸਮਝਦਾ ਜਿਹੜਾ ਦੁਖਾਂਤ ਹੈ, ਇੱਥੇ ਸਾਡੇ ਸੱਚਾਈ ਨਹੀਂ ਹੈ।
ਹੂੰ
ਕਿਤੇ ਵੀ ਬੈਠੇ ਅਸੀਂ, ਕਿਸੇ ਵੀ ਡਿਊਟੀ 'ਤੇ ਕਿਤੇ ਵੀ ਬੈਠੇ ਹਾਂ। ਮੈਂ ਤੁਹਾਨੂੰ ਇੱਕ ਵਾਰ ਦੱਸਦਾ, ਸਰੀ ਦੀ ਗੱਲ ਆ ਕੈਨੇਡਾ ਦੀ।
ਹੂੰ
ਅਸੀਂ ਜਾ ਰਹੇ ਹਾਂ ਇੱਕ ਸੂਆ ਜਿਹਾ ਕਹਿ ਲਓ ਆਪਣਾ ਪੰਜਾਬੀ ਵਾਲਾ ਕੰਮ, ਇੱਕ ਗੋਰਾ ਬੱਚਾ, ਉਹਨੇ ਉਹ ਤਾਰ ਜਿਹੀ ਸਿੱਟੀ ਹੋਈ ਹੈ ਜਿਵੇਂ ਮੱਛੀ ਫੜਦੇ ਨਾ, ਉਹਨੇ ਕੇਕੜਾ ਜਿਹਾ, ਅਸੀਂ ਖੜ੍ਹ ਕੇ ਉਹਦੇ ਕੋਲ, ਕਿਸੇ ਤੋਂ ਵਿਹਲੇ ਹੀ ਸੀ, ਮੈਂ ਦਾਖਾ ਇੱਕ ਖੰਨੇ ਤੋਂ ਬੰਦਾ ਸੀ,
ਹੂੰ ਹੂੰ ਹੂੰ
ਉਹ ਕੇਕੜਾ ਉਹਨੇ ਫੜ ਲਿਆ, ਉਹ ਐਡਾ ਸਾਰਾ ਸੀਗਾ, ਉਹ ਬਾਹਰ ਕੱਢ ਲਿਆ।
ਹੂੰ
ਉਹਦੇ ਇੱਕ ਨਾ ਬੈਗ ਪਾਇਆ ਹੋਇਆ, ਉਹਨੇ ਬੈਗ ਚੋਂ ਕੱਢ ਕੇ ਸਕੇਲ ਕੱਢੀ, ਉਹਨੂੰ ਨਾਪਿਆ, ਨਾਪਿਆ, ਫੇਰ ਵਿੱਚ ਸਿੱਟਤਾ।
ਹੂੰ
ਸਿੱਟਿਆ ਕਿਉਂ? ਉਹ ਕਹਿੰਦਾ ਹਜੇ ਇਹ ਉਹ ਸਾਈਜ਼ ਨਹੀਂ ਹੋਇਆ ਜਿੰਨਾ ਗੌਰਮੈਂਟ ਵੱਲੋਂ ਅਲਾਓ ਆ, ਜਿੰਨਾ ਗੌਰਮੈਂਟ ਵੱਲੋਂ ਅਲਾਓ ਆ, ਅਸੀਂ ਖਾ ਸਕਦੇ ਕੱਢ ਕੇ, ਹਜੇ ਓਡਾ।
ਹੂੰ ਹੂੰ
ਮੈਨੂੰ ਇਹ ਦੱਸ ਦਿਓ ਵੀ ਆਹ ਸੱਚਾਈ ਕਿੱਥੇ ਹੈ ਸਾਡੇ? ਜੇ ਸਾਡੇ ਹੋਵੇ ਵੀ ਮੰਨ ਲਓ 12 ਇੰਚ ਦੀ ਮੱਛੀ ਖਾਣੀ ਆ ਅਤੇ 6 ਇੰਚ ਦੀ ਕੱਢ ਲਈਏ, ਸਿੱਟ ਦੇਣਗੇ ਵਿੱਚ ਦੁਬਾਰਾ ਮੋੜ ਕੇ ਪਾਣੀ 'ਚ।
ਹੂੰ
ਉਹ ਸਿੱਟਦੇ ਦੇਖੇ ਆ। ਪਰ ਆਹੀ ਸੱਚਾਈ ਆ। ਅਸੀਂ ਜਿੱਥੇ ਵੀ ਬੈਠੇ ਹਾਂ, ਜਿੱਥੇ ਵੀ ਬੈਠੇ ਹਾਂ, ਅਸੀਂ ਤਾਂ ਬੱਚੇ ਨੂੰ ਜੰਮਦੇ ਨੂੰ ਝੂਠ ਬੋਲਣ ਲਾ ਦਿੰਦੇ ਹਾਂ, ਕਹਿੰਦੇ ਬਾਪੂ ਘਰੇ ਨਹੀਂ ਹੈ ਜੀ। ਅਸੀਂ ਅਸਲੀ ਦੁਖਾਂਤ ਹੀ ਜਿਹੜਾ ਸਾਡਾ ਦੁਖਾਂਤ ਹੈ ਕਿ ਸਾਡੇ ਅੰਦਰ ਦੇਸ਼ ਭਗਤੀ ਨਹੀਂ ਰਹੀ, ਸਾਡੇ ਅੰਦਰ ਦੇਸ਼ ਪਿਆਰ ਨਹੀਂ ਰਿਹਾ, ਸਾਡੇ ਅੰਦਰ ਜਿਹੜੀ ਧਾਰਮਿਕ ਦਾ, ਜਿਹੜੀ ਮਨੁੱਖਤਾ ਦਾ, ਜਿਹੜੇ ਸਾਡੇ ਗੁਰੂਆਂ ਨੇ ਰਸਤਾ ਦਿਖਾਇਆ, ਅਸੀਂ ਜ਼ਿਆਦਾਤਰ ਸਾਡੀਆਂ ਫੋਰਮੈਲਟੀਆਂ ਰਹਿ ਗਈਆਂ। ਅਤੇ ਅਸਲੀ ਗੱਲ ਇਹ ਹੈ ਕਿ ਜਿਹੜਾ ਅਸੀਂ ਉਹ ਕੁਰਬਾਨੀਆਂ ਨੂੰ ਦੇਖੀਏ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਦੇਖੀਏ, ਬਾਬਾ ਬੰਦਾ ਬਹਾਦਰ ਦੀ ਕੁਰਬਾਨੀ ਨੂੰ ਦੇਖੀਏ, ਸਪੁੱਤਰ 4 ਸਾਲ ਦਾ ਅਤੇ ਕਲੇਜਾ ਕੱਢ ਕੇ ਮੂੰਹ 'ਚ ਤੁੰਨਿਆ ਗਿਆ ਬਾਬਾ ਬੰਦਾ ਬਹਾਦਰ ਦੇ, ਹੈਂ ਜੀ।
ਹੂੰ ਜੀ।
ਅਤੇ ਉਹ ਇੱਕ ਕੁਰਬਾਨੀਆਂ ਯਾਰ ਅਸੀਂ ਦੇਖ ਲਈਏ, ਉਹ ਉਹਨਾਂ ਦੀਆਂ ਸੱਚਾਈਆਂ। ਅੱਛਾ, ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ ਜੇਲ੍ਹਾਂ ਕੱਟੀਆਂ, ਫਾਂਸੀ ਦੇ ਰੱਸੇ ਚੁੰਮੇ, ਅਸੀਂ ਉਹਨਾਂ ਦਾ ਜੀਵਨ ਦੇਖ ਲਈਏ।
ਹੂੰ ਹੂੰ
ਅਸੀਂ ਵੋਟਾਂ ਵੇਚਣ ਲੱਗੇ ਹੋਏ ਹਾਂ।
ਹੂੰ
ਅਸੀਂ ਫਿਰ ਸਟੇਜਾਂ 'ਤੇ ਬੜਾ ਉੱਚਾ ਉੱਚੇ ਭਾਸ਼ਣ ਦਿੰਦੇ ਹਾਂ, ਬੜੀਆਂ ਗੱਲਾਂ ਕਰਦੇ ਹਾਂ ਅਸੀਂ।
ਹੂੰ
ਮਾੜੀ ਮੋਟੀ ਅਸਲੀ ਗੱਲ ਇਹ ਆ ਵੀ ਹਿੰਦੁਸਤਾਨ ਦੇ ਸਾਰੇ ਲੋਕ ਹੀ, ਅਸੀਂ ਲੋਕ ਕਿਤੇ ਨਾ ਕਿਤੇ ਸਾਡੇ 'ਚ ਜੇ ਕਿਤੇ ਲੱਖ ਮਗਰ ਇੱਕ ਦੋ ਬੰਦੇ ਚੰਗੇ ਹੋ ਸਕਦੇ ਆ, ਅਤੇ ਜਿਹੜੇ ਕੋਈ ਜਿਨ੍ਹਾਂ ਦੇ ਅੰਦਰ ਸੱਚਾਈ ਹੋਵੇ ਅਤੇ ਕੁਛ ਚੱਲਣ ਦੀ ਕੋਸ਼ਿਸ਼ ਕਰਨ, ਜਾਂ ਜਿਹੜੇ ਕਰਦੇ ਆ ਉਹਨਾਂ ਨੂੰ ਅਸੀਂ ਮਜ਼ਾਕ ਕਰਦੇ ਹਾਂ।
ਹੂੰ
ਹੁਣ ਸਾਨੂੰ, ਅਸੀਂ 68 ਸਾਲ ਦੇ ਹੋਣ ਵਾਲੇ ਹਾਂ, ਸਾਨੂੰ ਕੋਈ ਕਹਿੰਦਾ ਇਹ ਚੱਲ ਝੁੱਖੇ ਕਾਰਤੂਸ ਆ ਜੀ, ਇਹ ਤਾਂ ਬੁੱਢੇ ਹੋ ਗਏ ਜੀ, ਇਹ ਤਾਂ ਫੇਲ ਹੋ ਗਏ। ਸਾਡੇ ਅਸੀਂ AK-47 ਦੀਆਂ ਗੋਲੀਆਂ ਖਾ ਕੇ ਬੈਠੇ ਹਾਂ। ਮੇਰੇ ਪਿੰਡ ਤੋਂ ਤੁਹਾਨੂੰ ਹੋਰ ਦੱਸਦਾ, 92 'ਚ ਇੱਕ ਵੋਟ ਪੋਲ ਹੋਈ ਹੈ ਮੇਰੀ ਇਕੱਲੇ ਦੀ।
92 ਚ ਗੁਰਚਰਨ ਸਿੰਘ ਦੱਦਾਹੂਰ ਸੰਗਰੂਰ ਤੋਂ ਪਾਰਲੀਮੈਂਟ ਲੜੇ। ਉਹ ਉਸ ਟਾਈਮ ਰਕਬਾ ਪਿੰਡ ਲਾਸਟ ਪਿੰਡ ਸੀ ਤੇ ਨਿਰਮਲ ਸਿੰਘ ਮਹੰਤ ਰਾਏਕੋਟ ਵਾਲੇ ਵਿਧਾਨ ਸਭਾ ਲੜੇ, ਰਾਏਕੋਟ ਦੇ ਵਿੱਚ ਹਲਕਾ ਸੀ, ਅੱਜ ਦਾਖੇ ਹਲਕੇ 'ਚ ਹੈ। ਤੇ ਦੋਨਾਂ ਨੂੰ ਮੈਂ ਇੱਕ ਇੱਕ ਵੋਟ ਪਾਈ ਤੇ ਮੈਨੂੰ ਉਹ ਰਿਟਰਨਿੰਗ ਅਫਸਰ ਕਹਿੰਦਾ, ਬਾਬਾ ਜੀ ਜੇ ਵੋਟ ਨਾ ਪਾਵੋਗੇ ਸਾਨੂੰ ਡੱਬੇ ਖਾਲੀ ਜਮ੍ਹਾਂ ਕਰਾਉਣੇ ਸੌਖੇ ਆ, ਨਹੀਂ ਤੁਹਾਡੀ ਇੱਕ ਵੋਟ ਦੀ ਵੀ ਸਾਨੂੰ ਓਡੀ ਕਾਰਵਾਈ ਪਾਉਣੀ ਪੈਣੀ ਆ ਵੀ ਜਿਵੇਂ 500-400 ਵੋਟ ਜਮ੍ਹਾਂ ਕਰਾਈ ਦੀ ਆ। ਮੈਂ ਕਿਹਾ ਤੇਰੀ ਸਿਰਦਰਦੀ ਆ, ਮੇਰੀ ਨਹੀਂ। ਅੱਜ ਲੋਕਤੰਤਰ ਦਾ ਸਵਾਲ ਹੈ। ਪਰ ਕੋਈ ਪੁੱਛਦਾ ਮੈਨੂੰ ਵੀ ਤੈਂ ਲੋਕਤੰਤਰ ਲਈ ਵੋਟ ਪਾਈ ਆ? ਕੋਈ ਪੁੱਛਦਾ? ਤੈਂ ਗੋਲੀਆਂ ਖਾਧੀਆਂ? ਕੋਈ ਪੁੱਛਦਾ? ਗੀਜੇ ਦਾ ਭਾਰ ਦੇਖਦੇ ਆ ਕਿਸ ਦਾ ਕਿੰਨਾ।
ਨਾਰਾਜ਼ਗੀ ਹੈ ਤੁਹਾਨੂੰ ਇਸ ਚੀਜ਼ ਦੀ?
ਨਹੀਂ, ਮੈਂ ਤਾਂ ਤੁਹਾਨੂੰ ਸਿਸਟਮ ਦੀ ਗੱਲ, ਉਹੀ ਗੱਲ ਕਰ ਰਿਹਾ ਵੀ ਇਹ ਸਿਸਟਮ ਜਿਹੜਾ ਵਿਗੜ ਗਿਆ, ਜੇ ਤੁਸੀਂ 10-20% ਮਾੜੇ ਮੋਟੇ ਸੱਚੇ ਬੰਦਿਆਂ ਨੂੰ ਵੀ ਰੱਖ ਲਓਗੇ ਨਾਲ ਤਾਂ ਮਾੜਾ ਮੋਟਾ ਸਾਰਾ ਸਿਸਟਮ ਬਣਿਆ ਰਹਿੰਦਾ ਕਿਸੇ ਵੀ ਪਾਰਟੀ ਹੈ। ਤੁਸੀਂ ਦੇਖੋ, ਮੈਂ ਕਹਿੰਦਾ ਅਕਾਲੀ ਦਲ ਦਾ ਵੀ ਬੜਾ ਗੌਰਵਮਈ ਇਤਿਹਾਸ ਹੈ ਕਿਸੇ ਸਮੇਂ ਦਾ, ਕਿਸੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਵਾਲੇ ਲੋਕ, ਕਿੱਡੇ ਵੱਡੇ ਉਹਨਾਂ ਦੱਸਦੇ ਨੇ ਸ਼ਾਇਦ ਕਰਤਾਰ ਸਿੰਘ ਦੀ ਗੱਲ, ਕਹਿੰਦੇ ਵੀ ਇੱਥੇ ਉਹ ਕੰਪੇਨ ਦੇ ਵਿੱਚ ਆਏ ਤੇ ਉਹਨਾਂ ਨੂੰ ਕਿਸੇ ਕੈਂਡੀਡੇਟ ਨੇ ਕਿਹਾ ਜੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਜੀਪ ਬਾਜ਼ਾਰ 'ਚ ਵੇਚ ਕੇ ਉਹਨੂੰ ਪੈਸੇ ਦੇ ਕੇ ਬੱਸ ਚੜ੍ਹ ਗਏ ਅੰਮ੍ਰਿਤਸਰ ਨੂੰ। ਯਾਰ ਇਹੋ ਜਿਹੀਆਂ ਮਿਸਾਲਾਂ ਮਿਲ ਸਕਦੀਆਂ ਹੁਣ ਕਿਤੋਂ? ਕੋਈ ਮਿਸਾਲੀ ਨੇਤਾ, ਇਹਨੂੰ ਨੇਤਾ ਕਹਿੰਦੇ ਆ। ਉਹ ਜਿਵੇਂ ਉਹ ਕਹਿੰਦੇ ਨਿਰਲੇਪ ਕੌਰ ਨੂੰ ਉਹ ਉਹਨਾਂ ਨੇ ਮਾਸਟਰ ਤਾਰਾ ਸਿੰਘ ਦੀ ਬੇਟੀ ਸੀ ਤੇ ਉਹਨਾਂ ਨੂੰ ਉਹ ਕਿਤੇ ਪੈਸੇ ਮੰਗੇ, ਉਹਨੇ ਨਾ ਕੀਤੀ। ਉਹ ਕਹਿੰਦੇ ਵੀ ਮਾਸਟਰ ਜੀ ਤੁਹਾਡੀ ਤਾਂ ਜੇਬ ਭਰੀ ਆ ਪੈਸਿਆਂ ਦੀ। ਉਹ ਕਹਿੰਦਾ ਪੰਥ ਦੀ ਜੇਬ ਆ, ਮੇਰੀ ਜੇਬ ਇੱਧਰਲੀ ਆ, ਇਹਦੇ 'ਚ ਕੁਛ ਨਹੀਂ ਆ, ਖਾਲੀ ਆ। ਯਾਰ ਅੱਜ ਕਿੱਥੇ ਨੇ ਜੇਬਾਂ ਉਹ? ਅੱਜ ਤਾਂ ਅਸੀਂ ਤਾਂ ਆਵਾਕਾਡੋ ਖਾਂਦੇ ਹਾਂ ਬਾਹਰਲਾ ਮੰਗਾ ਮੰਗਾ ਕੇ, ਤੇ ਸਾਡਾ ਹਾਲ ਤਾਂ ਇਹ ਹੋਇਆ ਹੋਇਆ। ਤੇ ਮਾੜਾ ਮੋਟਾ ਜੇ ਇੱਕ ਤੁਹਾਨੂੰ ਮੈਂ ਦੱਸਾਂ, ਪੰਜਾਬ ਪੰਜ ਚੀਜ਼ਾਂ ਨੇ ਬਰਬਾਦ ਕੀਤਾ ਹੋਇਆ।
ਕਿਹੜੀਆਂ?
ਇੱਕ ਤਾਂ ਤੁਹਾਨੂੰ ਮੋਟੇ ਤੌਰ ਤੇ ਮੋਰਲ ਜਿਹੜਾ ਆ ਕਿ ਅਸੀਂ ਫੁਕਰੇ ਆ ਸਾਰੇ ਹੀ, ਚਾਹੇ ਅਸੀਂ ਕਿਤੇ ਵੀ ਰਹਿੰਦੇ ਆ, ਸੁਣ ਲਓ।
ਪੰਜਾਬੀ।
ਹਾਂ, ਅਸੀਂ ਸ਼ੋਅ ਆਫ ਬਹੁਤ ਕਰਕੇ ਖੁਸ਼ ਹੁੰਦੇ ਆ। ਦੂਜਾ, ਵੱਡੀਆਂ ਕੋਠੀਆਂ, ਵੱਡੀਆਂ ਕਾਰਾਂ, ਬ੍ਰਾਂਡਡ ਕੱਪੜੇ, ਵਿਆਹਾਂ ਦੇ ਖਰਚੇ, ਭੋਗਾਂ ਦੇ ਖਰਚੇ। ਪੰਜ ਚੀਜ਼ਾਂ ਨੇ ਤਬਾਹ ਕੀਤੇ ਪਏ ਆ। ਮੈਂ ਬਾਹਰ ਵੀ ਦੇਖਦਾ, ਵੱਡੀ ਗੱਡੀ ਕਾਹਦੇ ਲਈ ਰੱਖੀ ਹੈ? ਐਤਵਾਰ ਨੂੰ ਗੁਰਦੁਆਰੇ ਜਾਈਦਾ ਨਾ ਮੱਥਾ ਟੇਕਣ, ਵੀ ਛੋਟੀ ਤੇ ਵੀ ਟੇਕਿਆ ਜਾ ਸਕਦਾ, ਕਿਉਂਕਿ ਨਾਲ ਦੇ ਨੂੰ ਦਿਖਾਉਣੀ ਆ। ਸਾਡਾ ਹਾਲ ਇਹ ਆ, ਅਸੀਂ ਸ਼ੋਅ ਆਫ ਕਰਕੇ ਬੜਾ ਖੁਸ਼ ਹੁੰਦੇ ਹਾਂ। ਮੈਂ ਪਿੱਛੇ ਗੁਜਰਾਤ ਜਾ ਕੇ ਆਇਆ, ਉੱਥੇ ਲੋਕਾਂ ਦੇ ਵਿੱਚ ਮੈਂ ਦੇਖਿਆ ਉਹ ਐਡਾ ਕਾਰੋਬਾਰ, ਕੋਈ ਕਿਸੇ ਨੂੰ ਫੂਫਾ ਨਹੀਂ, ਆਮ ਸਾਦੀ ਰੋਟੀ, ਸਾਦਗੀ ਦੇ ਵਿੱਚ। ਮੈਂ ਮਮਤਾ ਬੈਨਰਜੀ ਦੇ ਘਰ ਗਏ ਅਸੀਂ ਬੰਗਾਲ 'ਚ, ਕਿਉਂਕਿ ਪਹਿਲਾਂ ਯੂਥ ਕਾਂਗਰਸ ਦੀ ਵੀ ਸਾਡੀ ਨੇਤਾ ਰਹੀ ਹੈ। ਅਸੀਂ ਉਹਦੇ ਘਰੇ ਗਏ, ਉਹ ਐਂ ਰਹਿੰਦੀ ਹੈ ਜਿਵੇਂ ਆਮ ਕੁਆਟਰਾਂ ਜਿਹਾਂ 'ਚ ਅਤੇ ਜਿੱਥੇ ਆਮ ਸਾਡੇ ਤਾਂ ਬਸਤੀਆਂ ਕਹਿ ਲਓ, ਇਸ ਤਰ੍ਹਾਂ ਦਾ ਇਲਾਕਾ, ਉਹਦੇ ਵਿੱਚ ਉਹ ਰਹਿ ਰਹੀ ਹੈ, ਚੱਪਲ ਪਾ ਕੇ ਤੁਰੀ ਫਿਰਦੀ ਹੈ। ਯਾਰ, ਕੋਈ ਸਾਦਗੀ ਵੀ ਜੀਵਨ 'ਚ ਲੈ ਆਓ। ਜੀਵਨ 'ਚ ਸਾਦਗੀ ਹੋਊ, ਸਹਿਜ ਹੋਊ, ਸੱਚਾਈ ਹੋਊ, ਸਪਸ਼ਟਤਾ ਹੋਊ ਤਾਂ ਇੱਕ ਵਧੀਆ ਜੀਵਨ ਬਣੂਗਾ। ਅਤੇ ਉਹ ਜੀਵਨ ਨਹੀਂ ਵੀ ਅਸੀਂ ਕਿਸੇ ਕਿਸੇ ਦੇ ਲੋੜਵੰਦ ਲਈ ਵੀ ਖੜ੍ਹ ਜਾਈਏ, ਕਿਸੇ ਉਹਦੇ ਲਈ ਵੀ ਖੜ੍ਹ ਜਾਈਏ। ਅਤੇ ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਸਮਝਦਾ ਅੱਜ ਅਸੀਂ ਹੋਰ ਪਾਸੇ ਜਾ ਰਹੇ ਹਾਂ, ਸਾਡਾ ਪੰਜਾਬ ਹੋਰ ਪਾਸੇ ਜਾ ਰਿਹਾ। ਅਤੇ ਚਲੋ ਸਾਡੇ ਵਰਗੇ ਲੋਕਾਂ ਨੇ ਚਲੇ ਜਾਣਾ, ਸਾਲ, 2 ਸਾਲ, 4 ਸਾਲ ਚਲੇ ਜਾਵਾਂਗੇ, ਪਰ ਕੋਸ਼ਿਸ਼ ਕਰਦੇ ਹਾਂ ਕਿ ਕਿਤੇ ਨਾ ਕਿਤੇ ਮਾੜੀ ਮੋਟੀ ਸੱਚਾਈ ਹੋਵੇ, ਨੇਤਾਵਾਂ ਦੇ ਵਿੱਚ ਵੀ ਹੋਵੇ ਪਰ ਲੋਕਾਂ ਦੇ ਵਿੱਚ ਵੀ ਹੋਵੇ। ਜੇ ਲੋਕ ਸੁਧਰ ਜਾਣ ਤਾਂ ਵੀ ਨੇਤਾ ਸੁਧਰ ਜਾਣਗੇ, ਅਤੇ ਸੁਧਰੇ ਹੋਏ ਜਾਂ ਅੱਛੇ ਲੋਕਾਂ ਨੂੰ। ਅਤੇ ਇੱਥੇ ਫਰੀਡਮ ਫਾਈਟਰ ਵੀ ਨੂੰ ਅਸੀਂ, ਮੈਨੂੰ ਯਾਦ ਆ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ ਅਤੇ ਮੈਂ ਸਿੱਧਵਾਂ ਬੇਟ ਚਲਿਆ ਗਿਆ। ਮੈਂ ਉਹਨਾਂ ਨੂੰ ਕਿਹਾ, ਯਾਰ ਇੱਥੇ ਕੋਈ ਪੁਰਾਣਾ ਕਾਂਗਰਸੀ, ਕੋਈ ਫਰੀਡਮ ਫਾਈਟਰ? ਉਹ ਕਹਿੰਦੇ ਜੀ ਇੱਕ ਪੰਡਿਤ ਜੀ ਨੇ ਪੁਰਾਣੇ, ਅਤੇ ਉਹ ਪਰ ਉਹ ਗਲ ਪੈਂਦੇ ਨੇ। ਮੈਂ ਕੋਈ ਗੱਲ ਨਹੀਂ, ਗਲ ਪੈ ਜਾਣ ਤਾਂ ਕੀ ਆ। ਮੈਂ ਕਿਹਾ ਪਰ ਮਿਲ ਕੇ ਆਉਣਾ। 95 ਦੀ ਗੱਲ ਸੁਣਾਉਣਾ। ਮੈਂ ਗਿਆ ਅਤੇ ਮੈਂ ਉਹਨਾਂ ਦੇ ਪੈਰਾਂ 'ਚ ਮੈਨੂੰ ਜਿਹੜਾ ਮੋਮੈਂਟੋ ਦਿੱਤਾ ਅਤੇ ਸ਼ਾਲ ਮੈਂ ਰੱਖਤੀ। ਮੈਨੂੰ ਕਹਿੰਦਾ ਕੌਣ ਆ ਬਈ? ਉਹ ਬਜ਼ੁਰਗ ਸੀ। ਮੈਂ ਕਿਹਾ ਜੀ ਮੈਂ ਤਾਂ ਯੂਥ ਕਾਂਗਰਸ ਦਾ ਵਰਕਰ ਹਾਂ ਅਤੇ ਮੈਂ ਤਾਂ ਤੁਹਾਡੇ ਦਰਸ਼ਨ ਕਰਨ ਆਇਆ, ਤੁਸੀਂ ਫਰੀਡਮ ਫਾਈਟਰ ਹੋ, ਤੁਸੀਂ ਲੋਕਾਂ ਨੇ ਜੇਲ੍ਹਾਂ ਕੱਟੀਆਂ, ਤੁਹਾਡੀ ਦੇਸ਼ ਲਈ ਦੇਣ। ਮੈਨੂੰ ਕਹਿੰਦਾ ਇੱਥੇ ਹੋਰ ਵੀ ਕਈ ਨੇਤਾ ਜੇ ਤੁਰੇ ਫਿਰਦੇ, ਉਹ ਤਾਂ ਕਦੇ ਆਏ ਨਹੀਂ, ਤੂੰ ਬੜਾ ਆਇਆ। ਮੈਂ ਕਿਹਾ ਜੀ ਬਸ ਮੇਰੇ ਮਨ ਦੀ ਭਾਵਨਾ ਵੀ ਮੈਂ ਤਾਂ ਤੁਹਾਡੇ ਦਰਸ਼ਨ, ਅਤੇ ਮੈਂ ਕਿਹਾ ਆਹ ਮੇਰਾ ਸਵੀਕਾਰ ਕਰਿਓ। ਮੈਂ ਸ਼ਾਲ ਉਹਨਾਂ 'ਤੇ ਐਂ ਓੜ੍ਹਤੀ ਅਤੇ ਉਹ ਮੋਮੈਂਟੋ ਰੱਖਤਾ। ਮੈਨੂੰ ਇੱਕ ਸ਼ਬਦ ਮੈਨੂੰ ਯਾਦ ਆ, ਮੈਨੂੰ ਕਹਿੰਦੇ ਜਦ ਅੰਗਰੇਜ਼ਾਂ ਦਾ ਰਾਜ ਸੀ, ਅਸੀਂ ਕਹਿੰਦੇ ਸੀ ਬਈ ਆਪ ਬਦਾਮ ਖਾਂਦੇ ਆ ਅਤੇ ਸਾਨੂੰ ਖਾਣ ਨੂੰ ਛੋਲੇ ਮਿਲਦੇ ਆ। ਕਹਿੰਦਾ ਹੁਣ ਆਪਣੇ ਵਾਲਾ ਆ ਗਿਆ, ਹੁਣ ਛੋਲੇ ਵੀ ਨਹੀਂ ਮਿਲਦੇ। ਆਹ ਮੈਨੂੰ ਉਹਨਾਂ ਦੇ ਸ਼ਬਦ ਨੇ ਜਿਹੜੇ ਯਾਦ ਨੇ। ਮੇਰਾ ਮਤਲਬ ਮੈਂ ਕਹਿੰਦਾ ਵੀ ਕਿਸਾਨ ਵਰਗੀ ਕਿਰਤ ਨਹੀਂ ਕਿਸੇ ਦੀ, ਅਤੇ ਅੱਜ ਕਿਸਾਨੀ ਨੂੰ ਯਾਰ ਸਾਂਭਣ ਦੀ ਲੋੜ ਹੈ। ਅਸੀਂ ਕਿਸਾਨੀ ਨਾਲ ਵੀ ਮਜ਼ਾਕ, ਅਸੀਂ ਇੰਡਸਟਰੀ ਨਾਲ ਵੀ। ਅੱਜ ਪੰਜਾਬ ਦਾ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਸਾਰੇ ਵਰਗਾਂ ਦੇ ਲੋਕ ਤੰਗ ਨੇ, ਸਾਰੇ ਵਰਗਾਂ ਦੇ। ਤੁਸੀਂ ਮੈਂ ਕਹਿੰਦਾ ਪਿੰਡ ਨੂੰ ਇਕਾਈ ਬਣਾ ਕੇ ਅਸੀਂ ਪਿੰਡ ਦੇ ਯੂਥ ਨੂੰ ਇਕੱਠਾ ਕਰੀਏ। ਕਿਸੇ ਪਿੰਡ ਚਲੇ ਜਾਓ, ਪੰਜਾਬ ਦੇ 12,800 ਪਿੰਡ ਨੇ, ਕਿਸੇ ਪਿੰਡ ਜਾ ਕੇ ਉੱਥੇ ਯੂਥ ਨਾਲ ਕਿਤੇ ਮਾੜਾ ਜਿਹਾ ਗੱਲ ਤਾਂ ਕਰ ਲਓ ਨੇੜੇ ਹੋ ਕੇ। 100-150 ਮੁੰਡਾ ਇਕੱਠਾ ਕਰੋ ਪਿੰਡ ਦਾ, ਉਹਨੂੰ ਪੁੱਛੋ ਵੀ ਤੈਨੂੰ ਕੀ ਤਕਲੀਫ ਆ, ਤੂੰ ਕੀ ਚਾਹੁੰਦਾ, ਤੂੰ ਕਰਦਾ ਕੀ ਆ, ਕਰਨਾ ਕੀ ਚਾਹੁੰਦਾ, ਵਿਹਲਾ ਵਾਂ ਤਾਂ ਵਿਹਲੇ ਹੋਣ ਦੀ ਵੀ ਸਜ਼ਾ ਮੈਂ ਤਾਂ ਕਹਿੰਦਾ ਇਹ ਵੀ ਮਿਲੇ। ਇਹ ਥੋੜ੍ਹਾ ਵੀ ਮਿਸਟਰ ਡੇ ਬਣ ਕੇ ਤੁਰੇ ਫਿਰੋ।
ਵਿਹਲਾ ਵੀ ਕਿਉਂ ਹੋਵੇ ਵਿਹਲਾ? ਤੁਸੀਂ ਪੁੱਛੋ ਜਿਹੜੇ ਕੈਨੇਡਾ ਤੋਂ ਆਉਂਦੇ ਨੇ, ਜਿਹੜੇ ਅਮਰੀਕਾ ਤੋਂ ਆਉਂਦੇ ਨੇ, ਤੇ ਉਹ ਲੋਕ ਉੱਥੇ, ਮੈਂ ਆ ਚੱਲਿਆ, ਮੈਂ ਤਾਂ 20 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਉਹਨਾਂ ਕੋਲੇ ਮਿੰਟ ਮਿੰਟ ਜਦ ਕਿਤੇ ਉਹ ਫ੍ਰੀ ਹੁੰਦੇ ਨੇ ਤਾਂ ਕਈ ਵਾਰ ਤਾਂ ਮਸ਼ੀਨ ਜਿਹੀ ਲੱਗੀ ਹੁੰਦੀ ਹੈ ਫੋਨ 'ਤੇ ਕਿ ਉਹ ਲੋਕ ਕੰਮ ਕਰਦੇ ਨੇ, ਉਹ ਲੋਕ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਨੇ, ਬਿਜ਼ੀ ਨੇ। ਅਸੀਂ ਇੱਥੇ ਆਏ ਦੇ ਕੋਟ ਪੈਂਟ ਦੇਖਦੇ ਹਾਂ, ਪਰ ਉੱਥੇ ਜਿਹੜਾ ਉਹਨਾਂ ਦਾ ਕੰਮ ਆ ਸਾਨੂੰ ਉਹ ਵੀ ਦੇਖਣਾ ਚਾਹੀਦਾ। ਤੇ ਅਸੀਂ ਇੱਥੇ ਵਿਹਲੇ, ਅਸੀਂ ਬਾਪੂ ਦੀ ਜ਼ਮੀਨ ਦੇਖ ਕੇ ਹੀ ਚੌੜੇ ਹੋਏ ਫਿਰਦੇ ਹਾਂ ਤੇ ਅਸੀਂ ਥਾਰ ਲੈ ਲਈ ਜਾਂ ਫਲਾਨੀ ਲੈ ਲਈ, ਅਸੀਂ ਮੌਲਾਂ 'ਚ ਘੁੰਮ ਲਏ। ਯਾਰ ਇਹ ਨਹੀਂ, ਸਾਡੇ ਹੱਥਾਂ ਨੂੰ ਕੰਮ ਚਾਹੀਦਾ ਤੇ ਕੰਮ ਕਰਨਾ ਕੁਛ ਨੂੰ ਤਾਂ ਚਾਹੀਦਾ, ਕੁਛ ਕੰਮ ਦੇ ਸਕਦੇ ਨੇ ਜਿਹੜੇ 150 ਕਿੱਲੇ ਦੇ ਮਾਲਕ ਨੇ ਉਹ। ਤੁਸੀਂ ਇਹ ਦੇਖੋ, ਇੱਥੇ ਤੁਹਾਡੇ ਹੀ ਚੈਨਲ 'ਤੇ ਮੈਂ ਸਟੋਰੀ ਸੁਣੀ ਇੱਕ, ਇੱਥੇ ਖਰੜ ਦੇ ਕੋਲੇ ਉਹ ਮੁੰਡੇ ਨੇ ਬਾਹਰ ਜਾਣ ਦਾ ਉਸ ਕੋ ਵੀ ਕੋਰਸ ਕੀਤਾ ਤੇ ਉਹ ਕਿਤੇ ਰਹਿ ਗਿਆ, ਜਿਹੜੀ ਉਹ ਕੀ ਉਹ ਕਰਦੇ ਆ।
ਆਇਲਸ। ਆਇਲਸ ਕਿ ਆਇਲਸ?
ਹਾਂ, ਆਈਲੈਟਸ ਵਗੈਰਾ, ਆਈਲੈਟਸ ਦੇ ਵਿੱਚੋਂ ਰਹਿ ਗਿਆ ਤੇ ਉਹਨੇ ਸਬਜ਼ੀ ਦਾ ਕੰਮ ਸ਼ੁਰੂ ਕਰ ਲਿਆ। ਹੁਣ ਉਹ ਕਹਿੰਦਾ ਮੇਰੇ ਕੋਲੇ ਆਈਲੈਟਸ ਵਾਲੇ ਕੰਮ ਕਰਦੇ ਆ, ਜਿਨ੍ਹਾਂ ਨੇ ਆਈਲੈਟਸ ਪਾਸ ਕੀਤੀ ਆ, ਉਹ ਕਹਿੰਦਾ ਉਹ ਮੇਰੇ ਕੋਲੇ ਕੰਮ ਕਰ। ਯਾਰ ਰੌਲਾ ਤਾਂ ਐਂ ਕਰਕੇ ਦਿਖਾਓ ਉਹ ਬੱਚਿਆਂ ਨੂੰ। ਮੈਂ ਤਾਂ ਗਲਵੱਕੜੀ 'ਚ ਲੈਂਦਾ, ਮੈਨੂੰ ਜਿਹੜਾ ਕੰਮ ਕਰਦਾ ਚੰਗਾ ਲੱਗਦਾ, ਜਿਹੜਾ ਮੁੰਡਾ ਜਿਹਦੇ ਡੌਲੇ ਬਣੇ ਮੈਨੂੰ ਉਹ ਚੰਗਾ ਲੱਗਦਾ, ਜਿਹੜਾ ਸਿਹਤ ਦਾ ਧਿਆਨ ਰੱਖਦਾ ਉਹ ਵਧੀਆ ਮੁੰਡਾ। ਤੇ ਯਾਰ ਬੱਚੇ ਕੌਣ? ਬੱਚੇ ਇਕੱਲੇ ਇਹ ਨਹੀਂ ਹੁੰਦੇ ਵੀ ਘਰ ਵਾਲੀ ਦੇ ਤੁਹਾਡੀ ਦੇ ਪੇਟ ਚੋਂ ਜਨਮੇ ਤੇ ਬੱਚੇ ਤੁਸੀਂ ਵੀ ਸਾਡੇ ਹੋ, ਤੁਸੀਂ ਵੀ ਸਾਡੇ ਬੱਚੇ ਹੋ। ਯਾਰ ਪੰਜਾਬ ਜਵਾਨ ਹੋਵੇ, ਪੰਜਾਬ ਖੁਸ਼ਹਾਲ ਹੋਵੇ, ਪੰਜਾਬ ਦੇ ਚਿਹਰੇ ਤੇ ਮੁਸਕਰਾਹਟ ਹੋਵੇ, ਇਹ ਚਾਹੁੰਦੇ ਆ, ਦਿਲੋਂ ਚਾਹੁੰਦੇ ਆ।
ਰਵਨੀਤ ਸਿੰਘ ਬਿੱਟੂ ਦੇ ਨਾਲ ਤੁਹਾਡੀ ਬਹੁਤ ਨੇੜਤਾ ਸੀਗੀ, ਹੁਣ ਉਹ ਬੀਜੇਪੀ ਦੇ ਵਿੱਚ ਚਲੇ ਗਏ ਨੇ। ਜਿਵੇਂ ਉਹਨਾਂ ਦੀ ਪਿਛੋਕੜ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਨਾਲ ਲਿੰਕਡ ਸੀਗੇ। ਕੀ ਇਹ ਮੰਨ ਸਕਦੇ ਹਾਂ ਕਿ ਉਹਨਾਂ ਨੂੰ ਪੋਲੀਟਿਕਸ ਦੇ ਵਿੱਚ ਲੈਵਲ ਵੱਡਾ ਚਾਹੀਦਾ ਸੀਗਾ, ਇਸ ਕਰਕੇ ਬੀਜੇਪੀ ਦੇ ਵਿੱਚ ਚਲੇ ਗਏ, ਜਾਂ ਹੋਰ ਕਾਰਨ ਸੀਗੇ ਵੀ ਕਾਂਗਰਸ ਤੋਂ ਨਾਰਾਜ਼ ਸੀਗੇ ਉਹ?
ਗੱਲ ਇਹ ਹੈ ਕਿ ਵਾਰੀ ਲੱਡੂ ਚੰਗਾ ਨਹੀਂ ਲੱਗਦਾ, ਅਗਲਾ ਕਹਿੰਦਾ ਰਸਗੁੱਲਾ ਖਾਈਏ, ਉਦੋਂ ਨਹੀਂ ਤਾਂ ਉਦੋਂ ਜੀ ਰਸ ਮਲਾਈ ਖਾਈਏ।
ਹੂੰ ਹੂੰ ਹੂੰ
ਇਹ ਪੋਲੀਟਿਕਸ ਦੇ ਵਿੱਚ ਵੀ ਅੱਜ ਕੱਲ੍ਹ ਐਂ ਸਵਾਦ ਚੱਲਦੇ ਨੇ, ਕਿਉਂਕਿ ਹੁਣ ਇੱਕ ਪਾਸੇ ਕਿਸੇ ਨੂੰ ਸਰਕਾਰ ਦਾ, ਕਿਸੇ ਨੂੰ ਉਹ ਆ, ਜਦ ਕਿ ਮੈਂ ਸਮਝਦਾ 2-3 ਵਾਰੀ MP ਬਣਾਇਆ ਕਾਂਗਰਸ ਪਾਰਟੀ ਨੇ, ਪਰ ਚਲੋ ਮੇਰਾ ਕਿਉਂਕਿ ਉਹ ਉਸ ਪਰਿਵਾਰ ਨਾਲ ਉਹਦੇ ਨਾਲ ਸਾਰਾ ਠੀਕ ਹੈ, ਅਤੇ ਜੋ ਹੁਣ ਉਹਨਾਂ ਲੋਕਾਂ ਦੀ ਸੋਚ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਉਹ ਆਪਦੇ ਹਿਸਾਬ ਨਾਲ ਪੋਲੀਟਿਕਸ ਕਰਦੇ ਨੇ, ਅਸੀਂ ਲੋਕ ਆਪਦੇ ਹਿਸਾਬ ਨਾਲ ਕਰਦੇ ਹਾਂ, ਉਹਨਾਂ ਦੇ ਦਾਦਾ ਜੀ ਆਪਦੇ ਹਿਸਾਬ ਨਾਲ ਕਰਦੇ ਸੀ।
ਹੂੰ ਹੂੰ। ਅੱਛਾ, ਇੱਕ ਹੋਰ ਸਵਾਲ ਸੀਗਾ ਕਿ ਤੁਸੀਂ ਜਿਹੜੇ ਬੱਚਿਆਂ ਦੀ ਲੋਹੜੀ ਮਨਾਉਂਦੇ, ਲੜਕੀਆਂ ਦੀ ਲੋਹੜੀ ਮਨਾਉਂਦੇ ਹੋ, ਤਾਂ ਇਸ ਦੇ ਨਾਲ ਨਾਲ ਇੱਕ ਹੋਰ ਤੁਸੀਂ ਵਿਸ਼ੇਸ਼ ਪ੍ਰੋਗਰਾਮ ਕਰਦੇ ਹੋ ਕਿ ਵੱਖ-ਵੱਖ ਵਰਗ ਦੇ ਲੋਕ ਨੇ, ਉਹਨਾਂ ਨੂੰ ਗੋਲਡ ਮੈਡਲ ਦਿੱਤੇ ਜਾਂਦੇ ਨੇ, ਕਿ ਉਹ ਪਿਓਰ ਗੋਲਡ ਦੇ ਮੈਡਲ ਹੁੰਦੇ ਨੇ ਉਹ?
ਉਹ ਗੱਲ ਇਹ ਹੈ ਜੀ, ਮੈਂ ਤੁਹਾਨੂੰ ਦੱਸਦਾ, 1900 ਤਕਰੀਬਨ 93 ਤੋਂ ਜਗਦੇਵ ਸਿੰਘ ਜੱਸੋਵਾਲ ਮੇਰੇ ਸਾਰੇ ਫੀਲਡਾਂ ਦੇ ਗੁਰੂ ਨੇ।
ਹੂੰ ਹੂੰ।
ਜਗਦੇਵ ਸਿੰਘ ਜੱਸੋਵਾਲ।